ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਸਬਜ਼ੀ, ਭਰਵੀਂ ਭਿੰਡੀਆਂ ਦੀ ਸਬਜ਼ੀ, ਉਹ ਵੀ ਇੱਕ ਅਲੱਗ ਫਲੇਵਰ ਦੀ। ਜੇ ਤੁਸੀਂ ਸਿੰਪਲ ਭਿੰਡੀਆਂ ਖਾ ਖਾ ਕੇ ਅੱਕ ਗਏ ਹੋਏ ਤਾਂ ਆਹ ਇੱਕ ਵਾਰ ਭਿੰਡੀਆਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਵਧੀਆ ਬਣਦੀਆਂ ਇਹ। ਇਸ ਵਿੱਚ ਜਿਹੜੀ ਆਪਾਂ ਸਟਫਿੰਗ ਪਾਈ ਹੈ, ਉਹ ਤਾਂ ਭਰੀ ਹੈ, ਉਹ ਅਲੱਗ ਤਰ੍ਹਾਂ ਦੀ ਸਟਫਿੰਗ ਹੈ। ਇਹਦੇ ਵਿੱਚ ਅਸੀਂ ਨਾ ਤਾਂ ਆਲੂ ਦਾ ਇਸਤੇਮਾਲ ਕੀਤਾ, ਨਾ ਬੇਸਣ ਦਾ ਕੀਤਾ, ਨਾ ਅਦਰਕ, ਲਸਣ, ਨਾ ਹੀ ਪਿਆਜ਼। ਉਸ ਤੋਂ ਇੱਕ ਅਲੱਗ ਚੀਜ਼ ਜਿੱਦਾਂ ਇਹਦੀ ਸਟਫਿੰਗ ਬਣਾਈ ਹੈ, ਜਿਹੜੀ ਬਹੁਤ ਹੀ ਵਧੀਆ ਸਟਫਿੰਗ ਬਣਦੀ ਹੈ। ਆਪਾਂ ਸਿੰਪਲ ਭਿੰਡੀ ਬਣਾਉਂਦੇ ਆ, 15 ਤੋਂ 20 ਮਿੰਟ ਲੱਗ ਜਾਂਦੇ ਆ ਉਸ ਭਿੰਡੀ ਬਣਾਉਣ ਨੂੰ। ਜੇ ਤੁਸੀਂ ਉਹੀ ਟਾਈਮ ਵਿੱਚ ਸਟਫਿੰਗ ਭਿੰਡੀ ਬਣਾਉਂਗੇ, ਉਹ ਵੀ ਇਸ ਚੀਜ਼ ਦੇ ਨਾਲ, ਇੰਨੀ ਜ਼ਿਆਦਾ ਵਧੀਆ ਬਣੂਗੇ, ਤੁਹਾਨੂੰ ਵਾਰ-ਵਾਰ ਤੁਸੀਂ ਇਹੀ ਭਿੰਡੀ ਬਣਾ ਕੇ ਤਿਆਰ ਕਰੋਗੇ। ਇਹ ਸਟਫਿੰਗ ਅਸੀਂ ਕਿਸ ਚੀਜ਼ ਦੀ ਬਣਾਈ ਹੈ, ਹੁਣ ਜਲਦੀ ਜਲਦੀ ਬਣਾ ਕੇ ਤਿਆਰ ਕਰਦੇ ਆ ਭਰਮੀ ਭਿੰਡੀ। ਜੇ ਤੁਸੀਂ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ। ਆਓ ਬਣਾਉਂਦੇ ਆ ਹੁਣ ਅਸੀਂ ਭਿੰਡੀ। ਭਿੰਡੀ ਬਣਾਉਣ ਦੇ ਲਈ ਭਿੰਡੀਆਂ ਧੋ ਕੇ ਅਸੀਂ ਰੱਖ ਲਈਆਂ ਤੇ ਇਹਨਾਂ ਦੇ ਸਾਈਡ ਤੋਂ ਪਿੱਛੇ ਤੋਂ ਵੀ ਕੱਟ ਲਈਆਂ ਤੇ ਅੱਗੇ ਤੋਂ ਵੀ ਕੱਟ ਲਈਆਂ। ਇਹਨਾਂ ਨੂੰ ਹੁਣ ਚੀਰਾ ਦੇ ਲੈਂਦੇ ਆ ਵਿੱਚ ਤੋਂ। ਇਸ ਤਰ੍ਹਾਂ ਸਾਰੀਆਂ ਭਿੰਡੀਆਂ ਨੂੰ ਚੀਰਾ ਦੇ ਲੈਣਾ ਹੈ। ਇੱਕ ਅਲੱਗ ਤਰੀਕੇ ਦੀਆਂ ਅੱਜ ਭਰਵੀਆਂ ਭਿੰਡੀਆਂ ਆਪਾਂ ਬਣਾ ਕੇ ਤਿਆਰ ਕਰਨੀਆਂ ਹੈ। ਪਹਿਲਾਂ ਭਿੰਡੀਆਂ ਨੂੰ ਚੀਰਾ ਦੇ ਕੇ ਰੱਖ ਲੈਂਦੇ ਆ। ਸਾਰੀਆਂ ਭਿੰਡੀਆਂ ਨੂੰ ਚੀਰਾ ਦੇ ਕੇ ਰੱਖ ਲਿਆ। ਭਿੰਡੀਆਂ ਬਿਲਕੁਲ ਤਾਜ਼ੀਆਂ ਲੈਣੀਆਂ, ਬਾਸੀਆਂ ਭਿੰਡੀਆਂ ਨਹੀਂ ਲੈਣੀਆਂ ਹੈਗੀਆਂ। ਬਾਸੀਆਂ ਭਿੰਡੀਆਂ ਹੁੰਦੀਆਂ, ਉਹ ਮੁਰਝਾ ਜਿਹੀ ਜਾਂਦੀਆਂ। ਐਨ ਫਰੈਸ਼ ਭਿੰਡੀ ਲੈਣੀ ਹੈ। ਭਿੰਡੀ ਵੀ ਥੋੜ੍ਹੀ ਜਿਹੀ ਵੱਡੀ ਲੈਣੀ ਹੈ, ਜ਼ਿਆਦਾ ਛੋਟੀ ਭਿੰਡੀ ਨਾ ਲਿਓ। ਜੇ ਜ਼ਿਆਦਾ ਛੋਟੀ ਭਿੰਡੀ ਹੋਵੇ ਤਾਂ ਭਰਨੀ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ, ਤੇ ਵੱਡੀ ਹੈਗਾ ਤਾਂ ਉਹ ਬੜੀ ਹੀ ਆਸਾਨੀ ਨਾਲ ਭਰ ਜਾਂਦੀ ਹੈ। ਵੱਡੀ ਭਿੰਡੀ ਬੜੀ ਹੀ ਆਸਾਨੀ ਨਾਲ ਭਰ ਸਕਦੇ ਆ। ਆਪਾਂ ਥੋੜ੍ਹੀ ਜਿਹੀ ਅਲੱਗ ਫਲੇਵਰ ਦੀ ਬਣਾਉਣੀ ਹੈ। ਅਲੱਗ ਫਲੇਵਰ ਦੀ ਕਿਸ ਤਰ੍ਹਾਂ ਭਿੰਡੀ ਬਣੂਗੀ ਹੈ ਭਰਮੀ, ਇਹਦੇ ਲਈ ਅਸੀਂ ਚਨੇ ਲੈ ਲਏ ਹੈ, ਕਾਲੇ ਚਨੇ। ਰਾਤ ਨੂੰ ਭੇ ਕੇ ਰੱਖ ਲਏ ਸੀ। ਜੇ ਤੁਸੀਂ ਰਾਤ ਨੂੰ ਭੇਤੇ ਵੀ ਨਹੀਂ ਰੱਖਦੇ ਤਾਂ ਕੁੱਕਰ ਵਿੱਚ ਇੱਕ ਜਾਂ ਦੋ ਸੀਟੀਆਂ ਮਰਵਾ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨੂੰ ਰਾਤ ਨੂੰ ਭੇ ਕੇ ਰੱਖ ਲਿਓ ਤੇ ਕਾਫੀ ਇਹ ਸੌਫਟ ਹੋ ਜਾਂਦੇ ਆ ਇਹ।
ਭਰਵੀਂ ਭਿੰਡੀ ਬਹੁਤ ਹੀ ਅਲੱਗ-ਅਲੱਗ ਤਰੀਕਿਆਂ ਨਾਲ ਬਣਾਈਆਂ ਜਾਂਦੀਆਂ। ਅੱਜ ਸੋਚਿਆ ਕਿ ਇੱਕ ਹੋਰ ਇੱਕ ਅਲੱਗ ਤਰੀਕੇ ਨਾਲ ਬਣਾਈਏ, ਜਿਹਦੇ ਦਾ ਫਲੇਵਰ ਬਹੁਤ ਹੀ ਵਧੀਆ ਆਵਾ। ਜੇ ਤੁਸੀਂ ਇਹ ਇੱਕ ਵਾਰ ਭਿੰਡੀ ਇਹ ਇਸ ਤਰੀਕੇ ਨਾਲ ਬਣਾਓਗੇ ਨਾ, ਬਹੁਤ ਹੀ ਵਧੀਆ ਤੇ ਬਾਰ-ਬਾਰ ਬਣਾਓਗੇ ਕਿ ਇੰਨੀ ਜ਼ਿਆਦਾ ਇਹ ਸਵਾਦ ਬਣਦੀ ਹੈ। ਜਿਹੜੇ ਭਿੰਡੀਆਂ ਖਾਣੇ ਬਿਲਕੁਲ ਪਸੰਦ ਨਹੀਂ ਕਰਦੇ ਆ, ਇੱਕ ਤਰ੍ਹਾਂ ਦੀਆਂ ਭਿੰਡੀਆਂ ਖਾ ਖਾ ਕੇ ਅੱਕ ਜਾਂਦੇ ਆ, ਤੇ ਇਸ ਤਰੀਕੇ ਨਾਲ ਬਣਾਓ, ਇੰਨੀ ਵਧੀਆ ਬਣਦੀ ਹੈ ਤੇ ਤੁਹਾਤੋਂ ਬਾਰ-ਬਾਰ ਇਸੇ ਤਰੀਕੇ ਨਾਲ ਬਣਾਉਣ ਨੂੰ ਕਹੋਗੇ। ਜੱਗ ਲੈ ਲਿਆ। ਹੁਣ ਆਪਾਂ ਇਹਨਾਂ ਨੂੰ ਚਨਿਆਂ ਦਾ ਦਰਦਰਾ ਜਿਹਾ ਪਾਊਡਰ ਬਣਾ ਲੈਣਾ ਹੈ। ਜ਼ਿਆਦਾ ਇਹਦਾ ਪਤਲਾ ਪੇਸਟ ਨਹੀਂ ਬਣਾਉਣਾ, ਸਿਰਫ ਦਰਦਰਾ ਜਿਹਾ ਹੀ ਬਣਾਉਣਾ ਹੈ। ਬਸ ਇਹ ਸਾਨੂੰ ਇਸ ਤਰ੍ਹਾਂ ਦਾ ਹੀ ਚਾਹੀਦਾ ਹੈ। ਤੁਸੀਂ ਵੀ ਇਹਨਾਂ ਨੂੰ ਇਸ ਤਰ੍ਹਾਂ ਚਨਿਆਂ ਨੂੰ ਪੀਸ ਲੈਣਾ ਹੈ। ਚਨਿਆਂ ਦਾ ਕੱਚਾਪਨ ਜਿਹਾ ਖਤਮ ਕਰਨ ਲਈ ਇਹਦੇ ਵਿੱਚ ਤੁਸੀਂ ਕੋਈ ਵੀ ਕੁਕਿੰਗ ਆਇਲ ਪਾ ਲੈਣਾ ਹੈ। ਜ਼ਿਆਦਾ ਨਹੀਂ ਪਾਣਾ ਹੈਗਾ ਬਿਲਕੁਲ, 2 ਤੋਂ 3 ਚਮਚੇ ਪਾ ਲੈਣੇ ਆ ਤੇਲ ਦੇ। ਤੇਲ ਵੀ ਗਰਮ ਹੋ ਗਿਆ। ਸਾਬਤਾ ਧਨੀਆ ਇਹ ਪਾ ਲੈਣਾ ਹੈ, ਜੀਰਾ, ਰਾਈ ਪਾ ਲੈਣੀ ਹੈ, ਹਿੰਗ। ਹੁਣ ਇਹਦੇ ਵਿੱਚ ਆਪਾਂ ਪਾ ਲੈਣੇ ਆ ਚਨੇ, ਜਿਹੜੇ ਪੀਸੇ ਸੀ ਉਹ ਚਨੇ ਪਾ ਲੈਣੇ ਆ। ਇਹਨੂੰ ਐਨ ਚੰਗੀ ਤਰ੍ਹਾਂ ਪਕਾ ਲੈਣਾ, ਇਹਦਾ ਕੱਚਾਪਨ ਜਿਹਾ ਖਤਮ ਕਰ ਲੈਣਾ। ਜੇ ਆਪਾਂ ਚਨਿਆਂ ਨੂੰ ਇਸੇ ਤਰ੍ਹਾਂ ਪਾਵਾਂਗੇ ਕੱਚਿਆਂ ਨੂੰ, ਤਾਂ ਭਿੰਡੀ ਮਤਲਬ ਬਾਅਦ ਵਿੱਚ ਵੀ ਮਤਲਬ ਪੱਕ ਜਾਂਦੀ ਹੈ। ਜਦ ਅਸੀਂ ਭਿੰਡੀ ਨੂੰ ਪਕਾਵਾਂਗੇ ਹੈ, ਤਾਂ ਮਸਾਲਾ ਥੋੜ੍ਹਾ ਜਿਹਾ ਵਿਚਲਾ ਕੱਚਾਪਨ ਜਿਹੇ ਦੀ ਚਨਿਆਂ ਦੀ ਵਾਸ਼ਨਾ ਆਉਂਦੀ ਰਹਿੰਦੀ ਹੈ। ਇਸ ਲਈ ਪਹਿਲਾਂ ਚਨਿਆਂ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ, ਇਹਦਾ ਕੱਚਾਪਨ ਜਿਹਾ ਖਤਮ ਕਰ ਲੈਣਾ। ਇਹਦੇ ਨਾਲ ਫਲੇਵਰ ਭਿੰਡੀ ਦਾ ਬਹੁਤ ਹੀ ਵਧੀਆ ਆਉਂਦਾ ਹੈ, ਕੱਚੇਪਨ ਦੀ ਵਾਸ਼ਨਾ ਨਹੀਂ ਆਣੀ ਹੈਗੀ ਹੈ। ਹੁਣ ਇਹਦੇ ਵਿੱਚ ਪਾਉਂਦੇ ਆ ਆਪਾਂ ਕੁੱਟੀ ਹੋਈ ਥੋੜ੍ਹੀ ਜਿਹੀ ਦਰਦਰੀ ਜਿਹੀ ਲਾਲ ਮਿਰਚ ਸੁੱਕੀ ਹੋਈ, ਜਿਹਨੂੰ ਚਿੱਲੀ ਫਲੈਕਸ ਬੋਲਿਆ ਜਾਂਦਾ। ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ ਤੇ ਲਾਲ ਮਿਰਚ ਦਾ ਪਾਊਡਰ ਵੀ ਪਾ ਸਕਦੇ ਹੋ। ਜੇ ਤੁਹਾਨੂੰ ਥੋੜ੍ਹਾ ਜਿਹਾ ਕਲਰ ਚਾਹੀਦਾ ਨਾ, ਤਾਂ ਇਹਦੇ ਵਿੱਚ ਤੁਸੀਂ ਲਾਲ ਮਿਰਚ ਦਾ ਪਾਊਡਰ ਪਾਣਾ ਹੈ। ਜਿਸ ਤਰ੍ਹਾਂ ਚਿੱਲੀ ਫਲੈਕਸ ਪਾਈ ਹੈ, ਉਹ ਤੁਸੀਂ ਰਹਿਣ ਦਿਓ, ਲਾਲ ਮਿਰਚ ਦਾ ਪਾਊਡਰ ਪਾ ਲਿਓ, ਉਹਦੇ ਨਾਲ ਕਲਰ ਵੀ ਵਧੀਆ ਆਉਂਦਾ ਹੈ, ਜੇ ਤੁਸੀਂ ਉਸ ਤਰ੍ਹਾਂ ਕਲਰ ਖਾਣ ਦੇ ਬਸ ਸ਼ੌਕੀਨ ਹੋ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਗਰਮ ਮਸਾਲਾ, ਨਮਕ, ਹਲਦੀ ਪਾਊਡਰ, ਜੇ ਮਸਾਲੇ ਪਾਣੇ ਹੋਵੇ, ਕੋਈ ਵੀ ਸਬਜ਼ੀ ਬਣਾਉਣੀ ਹੈ, ਮਸਾਲੇ ਪਾਣੇ ਆ, ਤਾਂ ਗੈਸ ਬਿਲਕੁਲ ਲੋ ਕਰ ਲੈਣਾ ਹੈ। ਲੋ ਕਰਨ ਦੇ ਨਾਲ ਮਸਾਲੇ ਫੁੱਕਦੇ ਨਹੀਂ ਹੈਗੇ ਤੇ ਕਲਰ ਇਹਨਾਂ ਦਾ ਬਿਲਕੁਲ ਐਨ ਵਧੀਆ ਬਣਿਆ ਰਹਿੰਦਾ ਹੈ। ਪਾਣੀ ਇਹਨੂੰ ਬਿਲਕੁਲ ਨਹੀਂ ਲਾਣਾ ਹੈਗਾ। ਇੱਕ ਇਸ ਤੋਂ ਵੀ ਬਹੁਤ ਆਸਾਨ ਤਰੀਕਾ ਭਰਵੀਂ ਭਿੰਡੀ ਬਣਾਉਣ ਦਾ। ਇਹ ਤਾਂ ਆਪਾਂ ਚਨਿਆਂ ਦੀ ਭਿੰਡੀ ਬਣਾਈ ਹੈ, ਉਹ ਤੋਂ ਮੈਂ ਅਲੱਗ ਵੀਡੀਓ ਲੈ ਕੇ ਆਉਂਗੀ। ਉਹਦੇ ਨਾਲ ਇਸ ਤਰ੍ਹਾਂ ਕੁਛ ਨਹੀਂ ਭੁੰਨਣਾ ਪੈਂਦਾ, ਸਿੱਧਾ ਡਾਇਰੈਕਟ ਹੀ ਭਿੰਡੀਆਂ ਵਿੱਚ ਸਟਫਿੰਗ ਭਰ ਦਿਓ, ਬਹੁਤ ਹੀ ਵਧੀਆ ਬਣਦੀ ਹੈ। ਉਹਦੇ ਲਈ ਮੈਂ ਤੁਹਾਨੂੰ ਜਲਦੀ ਉਹਦੇ ਵਾਸਤੇ ਵੀਡੀਓ ਲੈ ਕੇ ਆਉਂਗੀ ਹੈ। ਬਹੁਤ ਤਰ੍ਹਾਂ ਦੀਆਂ ਭਿੰਡੀਆਂ ਅਲੱਗ-ਅਲੱਗ ਬਣਾਈਆਂ ਜਾਂਦੀਆਂ, ਭਰਵੀਆਂ ਭਿੰਡੀਆਂ। ਮਸਾਲਾ ਬਣ ਕੇ ਤਿਆਰ ਹੈ ਨੇ ਇਹ। ਹੁਣ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਆ। ਮਸਾਲਾ ਠੰਡਾ ਹੋ ਗਿਆ, ਹੁਣ ਇਹਨਾਂ ਨੂੰ ਭਿੰਡੀ ਵਿੱਚ ਭਰ ਲੈਣਾ ਹੈ। ਐਨ ਦਬਾ ਦਬਾ ਕੇ ਭਰਨਾ ਹੈ। ਇਸ ਤਰ੍ਹਾਂ ਅਸੀਂ ਸਾਰੀਆਂ ਭਿੰਡੀਆਂ ਭਰ ਕੇ ਰੱਖ ਲੈਂਦੇ ਆ। ਸਾਰੀਆਂ ਭਿੰਡੀਆਂ ਆਪਾਂ ਭਰ ਕੇ ਰੱਖ ਲਈਆਂ ਹੈ। ਹੁਣ ਚੱਲਦੇ ਆ ਦੁਬਾਰਾ ਫੇਰ ਗੈਸ ਵੱਲ। ਪੈਨ ਰੱਖ ਲਿਆ, ਇਹਦੇ ਵਿੱਚ ਪਾ ਲੈਂਦੇ ਆਪਾਂ ਤੇਲ। ਕੜਛੀ ਕੁ ਤੇਲ ਦੀ ਪਾ ਲੈਣੀ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਭਿੰਡੀਆਂ ਰੱਖ ਲੈਣੀਆਂ। ਭਿੰਡੀਆਂ ਉੱਪਰਲੀ ਸਾਈਡ ਨੂੰ ਖੜ੍ਹੀਆਂ ਕਰਕੇ ਰੱਖਣੀਆਂ, ਥੱਲੇ ਨੂੰ ਨਹੀਂ ਕਰਨੀ ਹੈਗੀ। ਜਦ ਥੱਲੇ ਨੂੰ ਕਰੀਏ ਤਾਂ ਸਾਰੀ ਸਟਫਿੰਗ ਥੱਲੇ ਆ ਜਾਣੀ ਹੈ, ਨਿਕਲ ਜਾਣੀ ਹੈ ਭਿੰਡੀਆਂ ਚੋਂ। ਇਸ ਤਰ੍ਹਾਂ ਪਹਿਲਾਂ ਉੱਪਰ ਨੂੰ ਕਰਕੇ ਰੱਖ ਲੈਣੀ ਹੈ। ਆਪਾਂ 10 ਮਿੰਟ ਦੀ ਜੇ ਵੀਡੀਓ ਬਣਾਉਣੀ ਹੋਵੇ, 10 ਤੋਂ 15 ਮਿੰਟ ਦੀ ਵੀਡੀਓ, ਤੇ 2 ਤੇ 2.5 ਘੰਟੇ ਵੀਡੀਓ ਨੂੰ ਲੱਗ ਜਾਂਦੇ। ਇਸ ਲਈ ਪਲੀਜ਼ ਇੱਕ ਲਾਈਕ ਤਾਂ ਜ਼ਰੂਰ ਕਰ ਦਿਆ ਕਰੋ। ਆਪਣੇ ਫਰੈਂਡ ਤੇ ਰਿਸ਼ਤੇਦਾਰਾਂ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਕਿ ਤਾਂ ਵੀ ਉਹ ਇਸ ਤਰ੍ਹਾਂ ਦੀ ਮਸਾਲੇ ਵਾਲੀ ਭਿੰਡੀ ਵੀ ਉਹ ਵੀ ਖਾ ਸਕਣ। ਭਿੰਡੀਆਂ ਨੂੰ ਫੁੱਲ ਆਂਚ ਤੇ ਨਹੀਂ ਪਕਾਉਣਾ ਹੈਗਾ, ਗੈਸ ਬਿਲਕੁਲ ਲੋ ਕਰਕੇ ਇਹਨੂੰ ਢੱਕ ਕੇ ਤੁਸੀਂ ਪਕਾ ਲੈਣਾ ਹੈ। ਜੇ ਆਪਾਂ ਲੋ ਆਂਚ ਤੇ ਪਕਾਵਾਂਗੇ ਤਾਂ ਮਿੱਠੀ ਮਿੱਠੀ ਆਂਚ ਨਾਲ ਇਹ ਬੜੀ ਐਨ ਚੰਗੀ ਤਰ੍ਹਾਂ ਪੱਕੂਗੀ ਤੇ ਫੁਕੂਗੀ ਨਹੀਂ ਹੈਗੀ ਹੈ। ਫੁੱਲ ਆਂਚ ਤੇ ਫੁੱਕ ਜਾਂਦੀ ਹੈ ਤੇ ਵਿੱਚੋਂ ਕੱਚੀ ਰਹਿ ਜਾਂਦੀ, ਸਾਈਡਾਂ ਤੇ ਵੀ ਕੱਚੀ ਆਲੇ ਦੁਆਲੇ ਤੇ ਰਹਿ ਜਾਂਦੀ। ਇਸ ਲਈ ਗੈਸ ਬਿਲਕੁਲ ਸਿਮ ਕਰਕੇ ਇਹਨੂੰ ਢੱਕ ਕੇ ਪਕਾ ਲੈਣਾ ਹੈ। 7 ਤੋਂ 8 ਕੁ ਮਿੰਟ ਬਾਅਦ ਆਪਾਂ ਚੈੱਕ ਕਰ ਲਵਾਂਗੇ। 10 ਤੋਂ 11 ਕੁ ਮਿੰਟ ਲੱਗ ਜਾਂਦੇ ਪੱਕਣ ਨੂੰ ਸਿਮ ਤੇ। ਵਿੱਚ ਵਿੱਚ ਅਸੀਂ ਚੈੱਕ ਕਰਦੇ ਰਵਾਂਗੇ। 5 ਕੁ ਮਿੰਟ ਹੋ ਗਏ ਆ, ਭਿੰਡੀਆਂ ਨੂੰ ਆਪਾਂ ਪਲਟਾ ਲੈਂਦੇ ਆ।
ਕਿ ਦੂਜੀ ਸਾਈਡ ਤੇ ਵੀ ਇਹ ਸਿੱਕ ਜਾਣ। ਦੇਖ ਲਓ, ਇੱਕ ਸਾਈਡ ਤੇ ਪੱਕ ਗਈਆਂ ਨਾ, ਦੂਜੀ ਸਾਈਡ ਤੇ ਵੀ ਐਨ ਇਸੇ ਤਰ੍ਹਾਂ ਆਪਾਂ ਸਿਮ ਤੇ ਹੀ ਪਕਾਉਣੀਆਂ। ਸਿਮ ਤੇ ਪੱਕੀਆਂ ਬਹੁਤ ਹੀ ਵਧੀਆ ਫਲੇਵਰ ਆਉਂਦਾ ਏ, ਨਾ ਤਾਂ ਇਹ ਫੁੱਕਦੀਆਂ ਏ। ਗਰਮੀਆਂ ਦੇ ਮੌਸਮ ਵਿੱਚ ਵੀ ਸਬਜ਼ੀ ਬਣਾਉਣੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਕੋਈ ਵੀ ਸਬਜ਼ੀ ਬਣਾਉਂਦੇ ਆ, ਵੀਡੀਓ ਸ਼ੂਟ ਕਰਦੇ ਆ, 10 ਤੋਂ 15 ਮਿੰਟ ਦੀ ਵੀਡੀਓ ਹੁੰਦੀ ਹੈ ਤੇ ਉਹਨੂੰ ਬਣਾਉਣ ਦੇ ਲਈ 2 ਤੋਂ 2.5 ਘੰਟੇ ਲੱਗ ਜਾਂਦੇ ਆ। ਜੇ ਆਪਾਂ ਵੀਡੀਓ ਤੋਂ ਬਿਨਾਂ ਤੁਸੀਂ ਨਾਰਮਲ ਸਬਜ਼ੀ ਬਣਾਉਣੀ ਹੈ ਤਾਂ 10-15 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਲਈ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੇ ਫਰੈਂਡ ਤੇ ਰਿਸ਼ਤੇਦਾਰਾਂ ਵਿੱਚ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਦੁਬਾਰਾ ਫੇਰ ਢੱਕ ਲੈਂਦੇ ਆ, 5 ਕੁ ਮਿੰਟ ਆਪਾਂ ਹੋਰ ਪਕਾ ਲੈਂਦੇ ਆ। ਬਣ ਕੇ ਤਿਆਰ ਹੈ ਸਾਡੀ ਭਰਮੀ ਭਿੰਡੀ ਇੱਕ ਅਲੱਗ ਫਲੇਵਰ ਦੀ। ਜੇ ਤੁਸੀਂ ਪੁਰਾਣੇ ਤਰੀਕੇ ਦੀ ਸਿੰਪਲ ਭਿੰਡੀ ਖਾ ਖਾ ਕੇ ਅੱਕ ਗਏ ਹੋਏ ਤੇ ਮੇਰੇ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਕਿੰਨੀ ਹੀ ਵਧੀਆ ਬਣਦੀ ਹੈ। ਜੇ ਤੁਸੀਂ ਇੱਕ ਵਾਰ ਬਣਾਓਗੇ ਤਾਂ ਇਸੇ ਤਰੀਕੇ ਨਾਲ ਬਣਾਓਗੇ ਚਨਿਆਂ ਵਾਲੀ ਭਿੰਡੀ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਦੱਸਣਾ ਹੈ। ਇਸ ਦੇ ਨਾਲ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਮੇਰੇ ਚੈਨਲ HK Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਹੈ। ਹੁਣ ਮਿਲਦੇ ਆ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।